ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਅੱਤ ਦੀ ਗਰਮੀ ਪੈ ਰਹੀ ਹੈ, ਜਿਸ ਵਿਚਾਲੇ ਕਿ ਇਨਸਾਨਾਂ ਦੇ ਨਾਲ ਨਾਲ ਇਸ ਵੇਲੇ ਗੱਡੀਆਂ ਦਾ ਵੀ ਮਾੜਾ ਹਾਲ ਹੈ। ਸੜਕਾਂ ਤੇ ਚੱਲਦੀਆਂ ਗੱਡੀਆਂ ਹੁਣ ਅੱਗ ਦਾ ਗੋਲਾ ਬਣ ਰਹੀਆਂ ਨੇ। ਤਾਂ ਤਾਜ਼ਾ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਐਂਬੂਲੈਂਸ ਦੇ ਵਿੱਚ ਅਚਾਨਕ ਹੀ ਅੱਗ ਲੱਗ ਗਈ ਹੈ। ਤਾਂ ਡਰਾਈਵਰ ਦਾ ਕਹਿਣਾ ਹੈ ਕਿ ਉਹ ਐਂਬੂਲੈਂਸ ਲੈ ਕੇ ਆ ਰਿਹਾ ਸੀ ਕਿ ਅਚਾਨਕ ਹੀ ਧੂੰਆਂ ਨਿਕਲਣ ਲੱਗ ਪਿਆ, ਜਿਸ ਤੋਂ ਬਾਅਦ ਕਿ ਉਸਨੇ ਐਂਬੂਲੈਂਸ ਸਾਈਡ ਤੇ ਲਗਾਈ ਹੈ ਤੇ ਰੇਤੇ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ। ਇੰਨੇ ਨੂੰ ਰਸਤੇ ਦੇ ਵਿੱਚੋਂ ਆਏ ਇੱਕ ਟਰੱਕ ਡਰਾਈਵਰ, ਜਿਸ ਦੇ ਵੱਲੋਂ ਜਿਹੜਾ ਸਿਲੰਡਰ ਦਿੱਤਾ ਗਿਆ, ਜਿਸ ਸਿਲੰਡਰ ਦੇ ਚੱਲਦਿਆਂ ਕਿ ਅੱਗ ਤੇ ਕਾਬੂ ਤਾਂ ਪਾ ਲਿਆ ਗਿਆ ਤੇ ਵੱਡਾ ਹਾਦਸਾ ਹੋਣੋਂ ਬਚ ਗਿਆ। ਪਰ ਇਸ ਵੇਲੇ ਜਿਹੜੀ ਲੋਕਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਗਰਮੀ ਕਾਫੀ ਪੈ ਰਹੀ ਹੈ, ਜਿਸ ਦੇ ਚੱਲਦਿਆਂ ਚੱਲਦੀਆਂ ਗੱਡੀਆਂ ਨੂੰ ਹੀ ਅੱਗ ਲੱਗਣ ਦੇ ਜਿਹੜੇ ਮਾਮਲੇ ਨੇ ਕਾਫੀ ਸਾਹਮਣੇ ਆ ਰਹੇ ਨੇ। ਇਸ ਵਿਚਾਲੇ ਲੋਕਾਂ ਨੂੰ ਗੱਡੀਆਂ ਨੂੰ ਠੰਡਾ ਕਰਨ ਤੇ ਜਿਹੜੀ ਟੈਂਕੀ ਹੈ ਫੁੱਲ ਨਾ ਕਰਾਉਣ ਦੀ ਵੀ ਸਲਾਹ ਦਿੱਤੀ ਜਾ ਰਹੀ ਹੈ। ਹਾਲਾਂਕਿ ਕਹਿ ਸਕਦੇ ਹਾਂ ਕਿ ਇੱਥੇ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ।
ਮੇਰਾ ਨਾਮ ਚੰਦਰਕਾਂਤ ਹੈ, ਮੈਂ ਬਠਿੰਡੇ ਤੋਂ ਹੀ ਹਾਂ, ਪ੍ਰਤਾਪ ਨਗਰ ਤੋਂ।
ਕੀ ਗੱਲ ਹੋ ਗਈ ਸੀ ਗੱਡੀ ਨੂੰ?
ਮੈਂ ਗਿੱਦੜਬਾਹਾ ਤੋਂ ਆ ਰਿਹਾ ਸੀਗਾ ਜੀ, ਪੈਟਰੋਲ ਤੇ ਗੱਡੀ ਲੈ ਕੇ ਆ ਰਿਹਾ ਸੀਗਾ ਤੇ ਮੈਂ ਸੋਚਿਆ ਵੀ ਸੀਐਨਜੀ ਗੱਡੀ ਹੈ, ਸੀਐਨਜੀ ਪਵਾ ਲੈਂਦੇ ਆ ਤੇ ਫਿਰ ਘਰ ਨੂੰ ਨਿਕਲਦੇ ਆ। ਮੈਂ ਸੀਐਨਜੀ ਪਵਾਈ, ਬਸ ਇੱਥੋਂ ਆ ਕੇ ਚੇਂਜ ਹੀ ਕੀਤੀ ਸੀਗੀ ਹਜੇ ਤੇ ਧੂੰਆਂ ਨਿਕਲਣ ਲੱਗਿਆ। ਮੈਂ ਗੱਡੀ ਸਾਈਡ ਤੇ ਲਾ ਦੀ, ਮੈਂ ਬੋਨਟ ਖੋਲਣ ਦੀ ਕੋਸ਼ਿਸ਼ ਕੀਤੀ, ਬੋਨਟ ਖੁੱਲਿਆ ਨਹੀਂ। ਜਦੋਂ ਬੋਨਟ ਖੁੱਲਿਆ ਨਹੀਂ ਤੇ ਮੈਂ ਰੋਕ ਕੇ ਗੱਡੀ ਚੈੱਕ ਕੀਤੀ, ਧੂੰਆਂ ਬਹੁਤ ਨਿਕਲਣ ਲੱਗਿਆ ਤੇ ਭਾਜੀ ਆਏ ਇੱਕ, ਉਹ ਕਹਿੰਦੇ ਅੱਗ ਲੱਗ ਗਈ, ਅੱਗ ਲੱਗ ਗਈ। ਫਿਰ ਅਸੀਂ ਰੇਤਾ ਪਾਉਣ ਲੱਗ ਗਏ ਤੇ ਪਤਾ ਹੀ ਨਹੀਂ ਲੱਗਿਆ ਕੀ ਹੋਇਆ। ਬਸ ਹੋਇਆ ਗਰਮੀ ਕਰਕੇ ਹੀ ਹੋ ਸਕਦਾ ਵੀ ਜਿਵੇਂ ਗਿੱਦੜਬਾਹਾ ਤੋਂ ਸਿੰਗਲ ਡਰਾਈਵ ਤੇ ਆ ਰਿਹਾ ਮੈਂ ਲਗਾਤਾਰ, ਤੇ ਮੈਂ ਤਾਂ ਕਰਕੇ ਸ਼ਾਇਦ ਅੱਗ ਲੱਗ ਗਈ ਹੈ। ਵੀ ਗਰਮੀ 'ਚ ਬਚਾਅ ਰੱਖੋ ਤੇ ਚਾਹੇ ਹਾਂ ਹਾਂ ਟੈਂਪਰੇਚਰ ਹਾਈ ਹੋਣ ਕਰਕੇ ਸ਼ਾਇਦ ਹੋ ਗਿਆ ਹੋਵੇ।
ਲਗਾਤਾਰ ਅੱਗ ਲੱਗ ਰਹੀ ਹੈ ਗੱਡੀਆਂ ਨੂੰ।
ਬਟ ਅੱਗੇ ਸਾਰੇ ਵੀ ਇਹ ਇੱਕ ਸੰਦੇਸ਼ ਹੀ ਹੈ ਸਾਰਿਆਂ ਨੂੰ ਵੀ ਇੱਕ ਤਰ੍ਹਾਂ ਦਾ ਵੀ ਧਿਆਨ ਰੱਖਿਆ ਜਾਵੇ ਗੱਡੀ ਦੇ ਵੀ ਇਹ ਹਾਂ ਵੱਡਾ ਹਾਦਸਾ ਹੋਣ ਤੋਂ ਬਚ ਗਏ।
ਗੱਡੀ ਤੁਸੀਂ ਵੀ ਲਗਾਤਾਰ ਚਲਾਉਂਦੇ ਹੋ ਗੱਡੀ, ਕਿਸ ਤਰ੍ਹਾਂ ਦਾ ਧਿਆਨ ਰੱਖਣਾ ਚਾਹੀਦਾ ਗਰਮੀ 'ਚ?
ਇੱਕ ਤਾਂ ਮੀ- ਗੱ- ਇੰਜਨ ਦਾ ਧਿਆਨ ਰੱਖੋ ਵੀ ਜੇ ਕੋਸ਼ਿਸ਼ ਕਰੋ ਵੀ ਥੋੜੀ ਦੂਰ ਡਰਾਈਵ ਕਰਕੇ ਇਹਨੂੰ ਸਾਹ ਦਿਓ, ਠੰਡੀ ਹੋਣ ਦਾ ਟਾਈਮ ਦਿਓ, ਕਿਉਂਕਿ ਬਾਹਰੋਂ ਬਹੁਤ ਤੱਤੀ ਹਵਾ ਆ ਰਹੀ ਹੈ, ਇੰਜਨ ਨੂੰ ਠੰਡਾ ਨਹੀਂ ਹੋ ਰਿਹਾ, ਉਸ ਕਰਕੇ ਵੀ ਆ ਸਕਦਾ ਹੈ। ਕੁਛ ਸੀਐਨਜੀ ਅਵੋਇਡ ਹੀ ਕਰੋ ਗਰਮੀਆਂ 'ਚ।
ਇੱਕ ਜਿਵੇਂ ਏਸੀ ਚੱਲਦੇਗਾ ਹੁਣ ਲਗਾਤਾਰ, ਤੇ ਏਸੀ ਨੂੰ ਵੀ ਦਮ ਦਵਾਇਆ ਜਾਵੇ ਜਾਂ ਉਹਦੀ ਵੀ ਸਰਵਿਸ ਕਰਾਈ ਜਾਵੇ।
ਹਾਂ, ਉਹਦੀ ਵੀ ਸਰਵਿਸ ਕਰਾਈ ਜਾਵੇ।
ਮਲਕੀਤ ਸਿੰਘ ਹੈ ਜੀ, ਐਂਬੂਲੈਂਸ ਚਲਾਉਣਾ ਜੀ।
ਕੀ ਗੱਲ ਹੋ ਗਈ ਸੀ ਗੱਡੀ ਨੂੰ?
ਮੈਂ ਆਈ ਜਾਂਦਾ ਜੀ ਇੱਧਰੋਂ ਐਂਬੂਲੈਂਸ ਲੈ ਕੇ ਜੀ, ਇਹਦੇ ਚੋਂ ਅੱਗ ਨਿਕਲੀ ਜਾਂਦੀ ਸੀ। ਮੈਂ ਜਦੋਂ ਧਿਆਨ ਮਾਰਿਆ, ਇਹ ਬਾਈ ਸਾਈਡ ਤੇ ਖੜਾ ਸੀ। ਮੈਂ ਭੱਜ ਕੇ ਮੈਂ ਕਿਹਾ ਚਲੋ ਵੀ ਬੁਝਾਈਏ ਅੱਗ, ਰੇਤੇ ਨਾਲ ਬੁਝਾਉਣ ਲੱਗ ਗਏ। ਮੈਂ ਰੌਲਾ ਪਾਇਆ, ਮੈਂ ਕਿਹਾ ਬਾਈ ਤੁਸੀਂ ਪਾਣੀ ਲਿਆਓ। ਉਦੋਂ ਇੱਕ ਵਿਚਾਰਾ ਟਰੱਕ ਵਾਲਾ ਆਇਆ ਬਾਈ, ਉਹਨੇ ਦਿੱਤਾ ਸਿਲੰਡਰ, ਉਹਨਾਂ ਅੱਗ ਕੰਟਰੋਲ ਹੋ ਗਈ, ਬਚਤ ਹੋ ਗਈ ਹਾਦਸੇ ਤੋਂ। ਪਰ ਉਹ ਆਇਆ ਸੁਨੇਹ ਦਿੰਦੇ ਆ ਬਈ ਧਿਆਨ ਰੱਖਿਆ ਕਰੋ ਇਹ ਚੀਜ਼ ਦਾ, ਹਰੇਕ ਚੀਜ਼ ਗੱਡੀ ਨੂੰ ਆਪਦੀ ਨੂੰ ਹਿਸਾਬ ਨਾਲ ਚਲਾਉਣੀ ਆ ਅੱਗ, ਕਿਉਂ ਤੁਹਾਨੂੰ ਹੀ ਪਤਾ ਗਰਮੀ ਬਹੁਤ ਪਈ ਜਾਂਦੀ ਆ ਆਪਦੇ। ਹਾਂ, ਬਹੁਤ ਲੱਗਦੀ ਹੈ, ਇਸੇ ਕਰਕੇ ਹੀ ਆ ਵੀ ਆਪਦੀ ਕੋਈ ਵੀ ਗੱਡੀ ਆ, ਤਾਰਾਂ ਦਾ ਸਭ ਦਾ ਧਿਆਨ ਦਿਓ ਗੱਡੀ ਤੇ ਡਰਾਈਵਿੰਗ ਕਰਦੇ। ਹਾਂ, ਟਰੱਕ ਵਾਲਿਆਂ ਨੇ ਦਿੱਤਾ ਜੀ, ਟਰੱਕ ਵਾਲਿਆਂ ਨੇ ਦਿੱਤਾ ਜੀ ਵਿਚਾਲੇ।
ਉਹਨੇ ਵਿਚਾਰੇ ਨੇ ਉੱਥੇ ਹੀ ਰੋਕ।
ਹਾਂ, ਵੀ ਰੇਤੇ ਨਾਲ ਕੰਟਰੋਲ ਹੋ ਗਈ ਸੀਗੀ ਅੱਗੇ ਪਹਿਲਾਂ ਅੱਗ ਜੀ। ਹਾਂਜੀ।